ਜੇ ਕਿਸੇ ਭਰਾ ਨੇ ਆਪਦੇ ਪਸ਼ੂਆਂ ਦੀ ਘਰੋਂ ਵੀਡੀਓ ਕਰਾਉਣੀ ਆ ਤਾਂ ਆਪਾਂ ਜਿਹੜਾ ਖਰਚਾ ਪਾਣੀ ਤੇ, ਸਿਰਫ ਖਰਚੇ ਪਾਣੀ ਤੇ ਜਿਹੜੀ ਵੀਡੀਓ ਭਰਾਵਾਂ ਦੀ ਕਰ ਦਿਆ ਕਰਾਂਗੇ। ਤੇ ਚੰਗੇ ਪਸ਼ੂਆਂ ਦੀ ਵੀਡੀਓ ਕਰਾਉਣ ਲਈ ਆਪਣੇ ਨਾਲ ਜਿਹੜਾ ਸੰਪਰਕ ਕਰ ਸਕਦਾ। ਆਪਣਾ ਮੋਬਾਈਲ ਨੰਬਰ ਹੈਗਾ 90412 51561। ਇਹ ਨੰਬਰ ਤੇ ਸੰਪਰਕ ਕਰ ਸਕਦੇ ਹੋਗੇ। ਸਿਰਫ ਖਰਚੇ ਪਾਣੀ ਦੇ ਆਪਾਂ ਘਰੋਂ ਜਿਹੜੀ ਵੀਡੀਓ ਭਰਾਵਾਂ ਦੀ ਕਰਿਆ ਕਰਾਂਗੇ। ਤੇ ਬਾਕੀ ਤੁਸੀਂ ਮਾਹੌਲ ਜਿਹੜਾ ਮੰਡੀ ਦਾ ਦੇਖ ਸਕਦੇ ਹੋ ਨਾ ਮਾਨਸਾ ਦਾ। ਤੇ ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਵੀ ਮਿੱਤਰੋ, ਅੱਜ ਪਹੁੰਚੇ ਮਾਨਸਾ ਪਸ਼ੂ ਮੰਡੀ ਤੇ, ਜਿਹੜੀ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ ਹਨਾ। ਮੰਡੀ ਵਧੀਆ ਭਰੀ ਹੈਗੀ, ਦੇਖ ਸਕਦੇ ਹੋ ਤੁਸੀਂ। ਮੱਝਾਂ ਜਿਹੜੀਆਂ ਪਹੁੰਚੀਆਂ ਇੱਥੇ। ਦੇਖੋ ਤੁਸੀਂ ਮਾਹੌਲ ਮੰਡੀ ਦਾ ਸਵੇਰ ਸਵੇਰ ਦਾ। ਤੇ ਬਾਕੀ ਕਿਸੇ ਵੀ ਭਰਾ ਨੇ ਪਸ਼ੂ ਖਰੀਦਣੇ ਹੈਗੇ ਤਸੱਲੀ ਨਾਲ, ਜ਼ਿਆਦਾਤਰ ਤੁਸੀਂ ਘਰੋਂ ਮੱਝਾਂ ਲਿਆ ਕਰੋ ਹਨਾ। ਘਰੇ ਕਿਸੇ ਕੋਲੇ ਖੜੀਆਂ ਹੁੰਦੀਆਂ ਹੈਗੀਆਂ ਤਾਂ ਘਰੋਂ ਮੱਝਾਂ ਖਰੀਦਿਆ ਕਰੋ, ਚੋ ਕੇ ਦੋ ਡੰਗ ਤਸੱਲੀ ਨਾਲ। ਤੇ ਬਾਕੀ ਰੇ ਮੰਡੀਆਂ ਤੇ ਬਈ ਪਸ਼ੂ ਜਿਹੜੇ ਪਹੁੰਚਦੇ ਆ, ਉਹ ਇਖੜ ਉਖੜ ਲੱਗਿਆ ਹੁੰਦਾ ਹਨਾ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਕੋਈ ਆਪਦੇ ਹਿਸਾਬ ਨਾਲ ਜਿਹੜੇ ਮੰਡੀ ਤੋਂ ਵੀ ਖਰੀਦ ਸਕਦੇ ਹੋ। ਬਾਕੀ ਜ਼ਿਆਦਾਤਰ ਤੁਸੀਂ ਘਰਾਂ ਚੋਂ ਜਿਹੜੇ ਪਸ਼ੂ ਖਰੀਦਿਆ ਕਰੋ। ਬਾਕੀ ਮਾਨਸਾ ਮੰਡੀ ਦੇਖ ਸਕਦੇ ਹੋ ਤੁਸੀਂ ਨਾ। ਤੁਹਾਨੂੰ ਇੱਕ ਬਾਈਆਂ ਦੀ ਆਪਾਂ ਮੱਝ ਤੋਰ ਕੇ ਦਿਖਾਉਣੇ ਆਗੇ ਤੇ ਤੁਰਦੀ ਨੂੰ ਚੈੱਕ ਕਰ ਲਿਓ ਪਹਿਲਾਂ। ਤੋਰ ਲਈ, ਇਹਨੂੰ ਤੋਰ ਲਈ ਬਾਈ। ਤੇ ਬਾਡੀ ਬਣਤਰ ਦੀ ਤੁਸੀਂ ਦੇਖ ਸਕਦੇ ਹੋ, ਥਣ ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ, ਬੈਕ ਸਾਈਡ ਨੂੰ ਅਡਰ ਇਹਦਾ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈਵਾਂਗੇ ਵੀ ਕੀ ਮਾਲ ਮੁੱਲ ਕਰਦਾ ਤਾਂ ਕਿੰਨਾ ਦੁੱਧ ਆ, ਕਿੰਨਵੇਂ ਸੂਏ ਹਨਾ। ਦੇਖ ਸਕਦੇ ਹੋ ਤੁਸੀਂ, ਬਾਈ ਮੱਝ ਲੈ ਗਿਆ, ਘਰ ਦੀ ਮੱਝ ਆ ਗਈ। ਇਧਰੋਂ ਥਣ ਹਵਾਨਾ ਜਿਹੜਾ ਤੁਸੀਂ ਦੇਖ ਸਕਦੇ ਹੋ। ਬਾਕੀ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਡਿਟੇਲ ਲੈ ਕੇ ਦੇਣਾ ਤੁਹਾਨੂੰ ਆਹ ਮੱਝ ਦੀ। ਬਾਈ ਟਰੈਕਟਰ ਟਰਾਲੀ ਤੇ ਜਿਹੜੀ ਮੱਝ ਆਪਣੀ ਲੈ ਕੇ ਆਇਆ ਹਨਾ। ਦੇਖੋ ਸਾਈਡ ਤੋਂ ਇਧਰੋਂ ਥਣ ਹਵਾਨਾ ਦੇਖ ਸਕਦੇ ਹੋਗੇ। ਆਈ ਬਾਈ ਉਰਾਂ ਮਾੜਾ ਜਿਹਾ। ਬਾਈ, ਕਿਹੜਾ ਪਿੰਡ ਆਪਣਾ?
ਛੋਟੇ ਭੰਮੇ ਜੀ।
ਠੀਕ ਆ, ਕਿਹੜਾ ਜ਼ਿਲ੍ਹਾ ਰਹਿ ਜਾਂਦਾ?
ਆ ਮਾਨਸਾ ਲੋਕਲ ਜੀ।
ਠੀਕ ਆ, ਠੀਕ ਆ। ਕਿੰਨਵੇਂ ਸੂਏ ਮੱਝ ਆਪਣੀ?
ਤੀਜੇ ਸੂਏ ਹੈ ਜੀ।
ਘਰ ਦੀ ਮੱਝ ਆ?
ਹਾਂਜੀ, ਘਰ ਦੀ ਹੈ।
ਠੀਕ ਆ। ਤੇ ਦੁੱਧ ਦਾ ਕਿੰਨਾ ਗਾ?
13 ਲੀਟਰ ਹੈ ਜੀ।
ਤੇ ਦੂਜੇ ਸੂਏ ਕਿੰਨਾ ਕੱਢਿਆ ਨੇ?
ਦੂਜੇ ਸੂਏ ਨੇ 12 ਕਿਲੋ ਦਿੱਤਾ ਘਰ ਦਾ।
ਠੀਕ ਆ। ਬੱਚਾ ਕੀ ਆ ਮਗਰ?
ਕੱਟਾ ਜੀ।
ਠੀਕ ਆ, ਕੱਟਾ ਗਾ। ਤੀਜੇ ਸੂਏ ਸੂਈ ਆ?
ਹਾਂ ਜੀ।
ਤੇ ਹੁਣ 13 ਕਿਲੋ ਤਿਆਰ ਆ?
ਹਾਂ ਜੀ, 13 ਕਿਲੋ ਤਿਆਰ ਹੈ।
ਠੀਕ ਆ, ਲੈ ਵੀ 13 ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆਗਾ ਮੱਝ ਥੱਲੇ। ਤੀਜੇ ਸੂਏ ਜਿਹੜੀ ਸੂਈ ਹੋਈ ਆ, ਘਰ ਦੀ ਮੱਝ ਆ ਗਈ। ਬਾਕੀ ਤੁਸੀਂ ਇਧਰੋਂ ਬੈਕ ਸਾਈਡ ਤੋਂ ਥਣ ਹਵਾਨਾ ਜਿਹੜਾ ਦੇਖ ਸਕਦੇ ਹੋ ਨਾ। ਤੇ ਆਹ ਬੱਚਾ ਗਾ ਮਗਰ, ਕੱਟਾ ਗਾ। ਤੇ ਬੋਡੀ ਬਾਡੀ ਦੀ ਤੇ ਸਿੰਗਾਂ ਦੇਖ ਸਕਦੇ ਹੋ। ਬਾਕੀ ਤੁਸੀਂ ਬਾਈ ਨਾਲ ਜਿਹੜਾ ਮੰਡੀ ਤੇ ਆ ਕੇ ਜਿਹੜਾ ਇੱਥੇ ਸੰਪਰਕ ਕਰ ਸਕਦੇ ਹੋ ਜੇ ਕਿਸੇ ਭਰਾ ਨੇ ਲੈਣੀ ਆ। ਤੇ ਰੇਟ ਕੀ ਕਰਤਾ ਬਾਈ? 1 ਲੱਖ 15। ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ।
ਠੀਕ ਆ, 1,15,000 ਬਾਈ ਰੇਟ ਕਰਦਾਗਾ। ਬਾਕੀ ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਜਿਹੜਾ ਹੋ ਜੂ। ਠੀਕ ਆ ਬਾਈ।